ਸ਼੍ਰੀ ਅਕਾਲ ਜੀ। ਮਹਿਲਾਵਾਂ ਲਈ ਇੱਕ ਵੱਡੀ ਖੁਸ਼ਖਬਰੀ ਆ ਚੁੱਕੀ ਹੈ ਜੀ। ਵੱਡੀ ਸਕੀਮ 2-2 ਲੱਖ ਰੁਪਏ ਵਾਲੀ ਜਿਹੜੀ ਸਕੀਮ ਹੈ, ਕੀ ਸਕੀਮ ਹੈ, ਉਸ ਬਾਰੇ ਆਪਾਂ ਫੁੱਲ ਡਿਟੇਲ ਵਿੱਚ ਗੱਲ ਕਰ ਰਹੇ ਹਾਂ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਹੜੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆਏ ਨੇ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦਾ ਮੇਨ ਅਪਡੇਟ ਦੇ ਉੱਤੇ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਪੋਸਟ ਆਫਿਸ ਦੀ ਇਹ ਯੋਜਨਾ ਮਹਿਲਾਵਾਂ ਨੂੰ 2 ਸਾਲਾਂ ਵਿੱਚ ਬਣਾ ਦੇਵੇਗੀ ਜੀ ਅਮੀਰ। ਸਰਕਾਰ ਵੱਲੋਂ ਇੱਕ ਪੋਸਟ ਆਫਿਸ ਸਕੀਮ ਤਹਿਤ ਔਰਤਾਂ ਨੂੰ ਨਿਵੇਸ਼ ਕਰਨ ਲਈ ਕਈ ਵਿਕਲਪ ਦਿੰਦੀ ਹੈ। ਇਹਨਾਂ ਪੋਸਟ ਆਫਿਸ ਸਕੀਮਾਂ ਵਿੱਚ ਔਰਤਾਂ ਥੋੜ੍ਹੇ ਸਮੇਂ ਵਿੱਚ ਪੈਸਾ ਕਮਾ ਸਕਦੇ ਨੇ, ਆਪਣਾ ਭਵਿੱਖ ਸੁਰੱਖਿਅਤ ਕਰ ਸਕਦੇ ਨੇ। ਮਹਿਲਾ ਸਨਮਾਨ ਬਚਤ ਸਰਟੀਫਿਕੇਟ ਖਾਸ ਤੌਰ ਤੇ ਮਹਿਲਾ ਨਿਵੇਸ਼ਕਾਂ ਲਈ ਇੱਕ ਛੋਟੀ ਬਚਤ ਯੋਜਨਾ ਹੈ, ਜੋ ਉਹਨਾਂ ਨੂੰ 2 ਸਾਲਾਂ ਵਿੱਚ ਅਮੀਰ ਬਣਾ ਸਕਦੀ ਹੈ। ਇਸ ਦੇ ਵਿੱਚ ਜੋ ਹੈ 7.5% ਜਿਹੜਾ ਵਿਆਜ ਮਿਲ ਰਿਹਾ ਹੈ। 2 ਲੱਖ ਰੁਪਏ ਦਾ ਨਿਵੇਸ਼, 2 ਸਾਲਾਂ ਵਿੱਚ ਇੰਨਾ ਮਿਲੇਗਾ ਵਿਆਜ। ਜੇ ਤੁਸੀਂ 2 ਸਾਲਾਂ ਲਈ ਮਹਿਲਾ ਸਨਮਾਨ ਬਚਤ ਪ੍ਰਮਾਣ ਪੱਤਰ ਵਿੱਚ 2 ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ, ਤਾਂ ਤੁਹਾਨੂੰ ਮਿਆਦ ਪੂਰੀ ਹੋਣ ਤੇ 2.32 ਲੱਖ ਰੁਪਏ ਮਿਲਣਗੇ। ਇਹ FD ਵਾਂਗ ਹੀ ਕੰਮ ਕਰਦਾ ਹੈ। ਤੁਸੀਂ ਆਪਣੇ ਨਜ਼ਦੀਕੀ ਡਾਕਘਰ ਵਿੱਚ ਜਾ ਕੇ ਇਸ ਦਾ ਖਾਤਾ ਖੁਲਵਾਓ ਤੇ ਇਸ ਸਕੀਮ ਤਹਿਤ KYC ਕਰਵਾ ਕੇ ਆਪਣੀ ਜਿਹੜੀ ਇਸ ਸਕੀਮ ਦਾ ਲਾਭ ਵੀ ਲੈ ਸਕਦੇ ਹੋ ਤੇ ਇਸ ਦੇ ਵਿੱਚ ਟੈਕਸ ਦੀ ਛੋਟ ਵੀ ਮਿਲਦੀ ਹੈ ਤੇ 2 ਲੱਖ ਭਰ ਕੇ 2 ਸਾਲਾਂ ਵਿੱਚ 2,32,000 ਰੁਪਇਆ ਮਿਲੇਗਾ ਜੀ ਤੁਹਾਨੂੰ। ਵੱਡੀ ਸਕੀਮ ਹੈ ਮਹਿਲਾਵਾਂ ਲਈ, ਜ਼ਰੂਰ ਅਪਲਾਈ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।